ਜਦੋਂ ਜਿਹੜਾ ਦਾ ਪ੍ਰੋਗਰਾਮ ਹੈ ਜਿਹੜਾ ਰੱਖਿਆ ਗਿਆ ਹਰ ਸਾਲ ਇਸੇ ਤਰੀਕੇ ਪ੍ਰੀਬਿ ਸਕੂਲ ਦੇ ਵਿੱਚ ਪ੍ਰੋਗਰਾਮ ਲਾਇਆ ਜਾਂਦਾ ਤੇ ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਦਾ ਇਕੱਠ ਹੋਂਦਾ ਕੀ ਕਹਿੰਦਾ ਜੀ ਪ੍ਰੋਗਰਾਮ ਸਸੀ ਕਾਲ ਜੀ ਸਾਰਿਆਂ ਨੂੰ ਜੈ ਸ਼੍ਰੀ ਕ੍ਰਿਸ਼ਨ ਮੈਨੂੰ ਬੜੀ ਖੁਸ਼ੀ ਆ ਸਾਂਝਾ ਕਰਦੇ ਹੋਏ ਕਿ ਜਨਮ ਅਸ਼ਮੀ ਦੇ ਉਤਸਵ ਤੇ ਅਸੀਂ ਆਪਣੇ ਸਕੂਲ ਚ ਹਰ ਸਾਲ ਜਨਮ ਅਸ਼ਮੀ ਸੈਲੀਬ੍ਰੇਟ ਕਰਦੇ ਆ ਵਕ ਵਕ ਚਾਂਕੀਆਂ ਬਣਾਉਂਦੇ ਆ ਔਰ ਕੀਰਤਨ ਵੀ ਹੁੰਦਾ ਭੰਡਾਰਾ ਵੀ ਹੁੰਦਾ ਹਰ ਤਰ੍ਹਾਂ ਦੇ ਅਰੇਂਜਮੈਂਟ ਕੀਤੇ ਜਾਂਦੇ ਆ ਔਰ ਇਸ ਵਾਰ ਵੀ ਬਹੁਤ ਹੀ ਸੋਨਾ ਅਰੇਂਜਮੈਂਟ ਸਾਡੇ ਵੱਲੋਂ ਕੀਤਾ ਗਿਆ ਔਰ 10000 ਤੋਂ ਵੱਧ ਸੰਗਤ ਐਕਸਪੈਕਟਿਡ ਹੈ ਕਿ ਬੱਥਾ ਡੇਕ ਕੇ ਜਾ ਚੁੱਕੀ ਹੈ ਔਰ ਅਜੇ ਹੋਰ ਸੰਗਤ ਆ ਰਹੀ ਹੈ ਔਰ ਇਹ ਸਾਰਾ ਕੁਝ ਜਿਹੜਾ ਹੈ ਸਾਡੇ ਸਕੂਲ ਦੇ ਬੱਚਿਆਂ ਨੇ ਆਪ ਅਰੇਂਜ ਕੀਤਾ ਸਾਡੇ ਸਟਾਫ ਦੀ ਹੈਲਪ ਦੇ ਨਾਲ ਔਰ ਉਸ ਤੋਂ ਵੱਡੀ ਗੱਲ ਇਹ ਹੈ ਕਿ ਕਿਸੇ ਵੀ ਤਰ੍ਹਾਂ ਦੇ ਕੋਈ ਚਾਰजेस ਕਿਸੇ ਵੀ ਬੱਚੇ ਤੋਂ ਨਹੀਂ ਲਿੱਤੇਗੇ इवन ਕੋਸਟਿਊਮ ਵੀ ਜਿਹੜਾ ਹੈ ਉਹ ਵੀ ਸਕੂਲ ਮੈਨੇਜਮੈਂਟ ਨੇ ਹੀ ਪ੍ਰੋਵਾਈਡ ਕੀਤਾ ਨਾਲ ਹੀ ਨਾਲ ਜਿਹੜਾ ਸਾਡੇ ਇੱਥੇ ਮੱਥਾ ਵੀ ਟਕੇਗਾ ਉਹ ਵੀ ਡੀਸੀ ਸਾਹਿਬ ਹੁਣੀ ਗਏ ਆ ਅਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ ਪਟਿਆਲੇ ਦੀ ਵੈਲਫੇਅਰ ਲਈ ਡੀਸੀ ਸਾਹਿਬ ਨੇ ਕਿਹਾ ਤੁਸੀਂ ਅਸੀਂ ਡੋਨੇਟ ਕਰਨਾ ਚਾਹੁੰਦਾ ਜਿੰਨਾ ਮੱਥਾ ਇੱਥੇ ਟਿਕ ਰਿਹਾ ਉਹਨਾਂ ਨੇ ਰੈੱਡ ਕਰਾਸ ਲਈ ਸਾਨੂੰ ਦੱਸਿਆ ਕਿ ਤੁਸੀਂ ਰੈੱਡ ਕਰਾਸ ਨੂੰ ਜ਼ਰੂਰ ਡੋਨੇਟ ਕਰੋ ਤਾਂ ਜਿੰਨਾ ਵੀ ਮੱਥਾ ਇੱਥੇ ਟਕੇਗਾ ਅਸੀਂ ਉਹ ਸਾਰਾ ਦਾ ਸਾਰਾ ਰੈੱਡ ਕਰਾਸ ਨੂੰ ਦੇਵਾਂਗੇ ਨਾਲ ਹੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਸੀਂ ਸਪਾਂਸਰਸ਼ਿਪ ਕੁਝ ਵੀ ਅਸੀਂ ਲੋਕਾਂ ਤੋਂ ਸ਼ਹਿਰ ਨਿਵਾਸੀਆਂ ਨੀਲਤਾ ਜੋ ਵੀ ਹੈ ਸਕੂਲ ਮੈਨੇਜਮੈਂਟ ਨੇ ਆਪ ਆਪਣੇ ਆਪ ਅਰੇਂਜ ਕੀਤਾ ਔਰ ਲਕੀਤੀ ਹੋਵੇ ਤਾਂ ਅੱਜ ਵੀ ਕੁਝ ਸਪੈਸ਼ਲ ਗੈਸਟ ਮੌਕੇ ਤੇ ਪਹੁੰਚੇ ਆ ਉਹਨਾਂ ਦੇ ਵੱਲੋਂ ਸੰਗਤ ਰੂਪ ਦੇ ਵਿੱਚ ਸਾਰਾ ਸ਼ਹਿਰ ਪਹੁੰਚਿਆ ਜੀ ਉਸ ਵਿੱਚ ਸ਼ਹਿਰ ਦੇ ਐਮਐਲਏ ਸਾਹਿਬ ਵੀ ਪਹੁੰਚੇ ਇੱਥੇ ਨਾਲ ਡੀਸੀ ਸਾਹਿਬ ਆਏ ਹੋਏ ਸੀਗੇ ਜੀ ਸਾਡੇ ਨਾਲ ਸਾਡੇ ਸਕੂਲ ਦੇ ਐਡਵਾਈਜ਼ਰੀ ਕਮੇਟੀ ਦੇ ਪ੍ਰੈਜ਼ੀਡੈਂਟ ਬੈਠੇ ਆ ਪ੍ਰਿੰਸ ਵੀਰ ਜੱਗੀ ਸਵੀਟਸ ਤੋਂ ਪ੍ਰੋਪਰਾਈਟਰ ਔਰ ਵੀ ਸ਼ਹਿਰ ਦੇ ਵੱਡੇ ਸੱਜਣ ਬਿਜ਼ਨਸਮੈਨ ਐਡਮਿਨਿਸਟ੍ਰੇਸ਼ਨ ਵਾਲੇ ਆਈਐਸ ਪੀਸੀਐਸ ਆਈਪੀਐਸ ਸਾਰੇ ਇੱਥੇ ਸੰਗਤ ਰੂਪ ਦੇ ਵਿੱਚ ਮੱਥਾ ਟੇਕ ਕੇ ਆ ਔਰ ਸਭ ਨੇ ਬੜਾ ਐਪਰੀਸ਼ੀਏਟ ਕੀਤਾ ਇਸ ਇਵੈਂਟ ਨੂੰ ਜੋ ਅੱਜ ਸਾਡੇ ਸਕੂਲ ਦੇ ਬੱਚ ਆਪ ਨੇ ਮਿਲ ਕੇ ਆਰਗੇਨਾਈਜ਼ ਕੀਤਾ ਜੋ ਪੋਲਿਸ ਕਰੇ ਹਰ ਸਾਲ ਕੁਝ ਨਾ ਕੁਝ ਨਵਾਂ ਹੁੰਦਾ ਇਸ ਵਾਰੀ ਨਵਾਂ ਕੀ ਹੈ ਜੀ ਨਵਾਂ ਸਭ ਕੁਝ ਹੀ ਨਵਾਂ ਜੀ ਹਰਿਵਾਰੀ ਚਾਂਕੀਆਂ ਜਿਹੜੀਆਂ ਬੰਦੀਆਂ ਨੇ ਇਸ ਵਾਰ ਸਾਰੀਆਂ ਨਵੀਆਂ ਤਰ੍ਹਾਂ ਦੀਆਂ ਚਾਂਕੀਆਂ ਬਣੀਆਂ ਨੇ ਇੱਕ ਜਗ੍ਹਾ ਤੇ ਅਸੀਂ ਦ੍ਰਿਸ਼ਾ ਦਿਖਾਇਆ ਗੀਤਾ ਉਪਦੇਸ਼ ਦਾ ਦੂਜੀ ਜਗ੍ਹਾ ਤੇ ਅਸੀਂ ਇੱਕ ਚਾਂਕੀ ਦੇ ਵਿੱਚ ਸੀਤਾ ਮਾਤਾ ਨੂੰ ਦਿਖਾਇਆ ਜਿਹਦੇ ਵਿੱਚ ਅਸ਼ੋਕ ਵਾਰਟੀਕਾ ਦਾ ਦ੍ਰਿਸ਼ ਦਿਖਾਇਆ ਗਿਆ ਨਾਲ ਹੀ ਅਸੀਂ ਰਾਸਲੀਲਾ ਇੱਕ ਚਾਂਕੀ ਦੇ ਵਿੱਚ ਦਰਸਾਈ ਹੈ ਔਰ ਤੀਜੀ ਚਾਰਫ ਇੱਕ ਇੱਕ ਚੱਕੀ ਤਿਆਰ ਹੋਈ ਹੈ ਜਿਹੜੀ ਕਿ ਛੇ ਪਰਿਵਾਰ ਦੀ ਔਰ ਜਿਹੜੀ ਮੰਦਰ ਹੈ ਉਹ ਵੀ ਬਹੁਤ ਸੋਹਣਾ ਸਾਡੇ ਬੱਚਿਆਂ ਨੇ ਸਾਡੇ ਟੀਚਰਸ ਨੇ ਮਿਲ ਕੇ ਸਜਾਇਆ ਔਰ ਚੂਲਾ ਜਿਹੜਾ ਹੈ ਉੱਥੇ ਤੁਸੀਂ ਦੇਖ ਸਕਦੇ ਹੋ ਔਰ ਰੀਤ ਅਨੁਸਾਰ ਮर्यादा ਅਨੁਸਾਰ 12 ਵਜੇ ਅਸੀਂ ਕ੍ਰਿਸ਼ਨ ਜਨਮ ਨੂੰ ਸੈਲੀਬ੍ਰੇਟ ਕਰਾਂਗੇ ਔਰ ਸਾਰੀ ਸੰਗਤ ਬੜੀ ਖੁਸ਼ ਹੈ ਔਰ ਸਾਰੀ ਸੰਗਤ ਬਹੁਤ Enjoy ਕਰ ਦੇ ਵਿੱਚ ਹਰ ਧਰਮ ਨੂੰ ਲੈ ਕੇ ਕੋੜਾ ਕੋਈ ਇਵੈਂਟ ਕੀਤਾ ਜਾਂਦਾ ਲੱਗਦਾ ਵੀ ਇੱਕ ਤਰੀਕੇ ਦੇ ਨਾਲ ਬੱਚਿਆਂ ਨੂੰ ਜਿਹੜੇ ਭਾਈਚਾਰਕ ਸਾਂਝ ਨੂੰ ਲੈ ਕੇ ਵੀ ਪਰ ਨੂੰ ਲੈ ਕੇ ਵੀ ਇੱਕ ਤਰੀਕੇ ਦਾ ਮੈਸੇਜ ਪਹੁੰਚਦਾ ਸਾਡੀ ਕੋਸ਼ਿਸ਼ ਰਹਿੰਦੀ ਹੈ ਅਸੀਂ ਖੁਸ਼ ਹਾਂ ਇਸ ਗੱਲ ਨੂੰ ਸੁਣ ਕੇ ਕਿ ਤੁਸੀਂ ਇਸ ਜੀ ਨੂੰ ਨੋਟਿਸ ਕੀਤਾ ਅਸੀਂ Hindu Muslim Sikh ईसाई ਸਾਰੇ ਧਰਮਾਂ ਦੀ ਰਿਸਪੈਕਟ ਕਰਦੇ ਹਾਂ ਅਸੀਂ ਰੀਸੈਂਟਲੀ ਹੋਣੀ ਜਿਹੜਾ ਹੈ ਕਿ Eid ਤੋਂ ਪਹਿਲਾਂ ਰੋਜ਼ਾ ਇਫਤਾਰ ਜਿਹਦੇ ਵਿੱਚ 1200 ਤੋਂ ਪਲੱਸ ਮੁਸਲਿਮ ਭਰਾਵਾਂ ਦਾ ਰੋਜ਼ਾ ਖੁਲਵਾਇਆ ਸੀਗਾ ਔਰ ਗੁਰਮਤ ਸਮਾਗਮ ਵੀ ਅਸੀਂ ਕਰਦੇ ਰਹਿੰਦੇ ਔਰ ਜਿਵੇਂ ਕਿ 350 ਸਾਲਾ ਇਸ ਵਾਰ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਾ ਮਨਾਇਆ ਜਾ ਰਿਹਾ ਉਹਦੇ ਵਿੱਚ ਵੀ ਅਸੀਂ ਪਲਾਨ ਕਰ ਰਹੇ ਹਾਂ ਕਿ ਬਹੁਤ ਅੱਛੇ ਢੰਗ ਨਾਲ ਉਸ ਨੂੰ ਵੀ ਅਸੀਂ ਸੈਲੀਬ੍ਰੇਟ ਕਰੀਏ। ਸਖਿਆ ਦੀ ਗੱਲ ਵੀ ਜੇ ਉਹ ਭਾਰੋ ਬੰਦੇ ਆ ਰਹੇ ਕਿ ਸੰਦੇਸ਼ ਤੇਰਾ ਜਾਉਂਦੇ ਦੀ ਅਸਲ ਮਤਲਬ ਕੀ ਹਰ ਹਰ ਕਿਸੇ ਮਨਾਉਂਦੇ ਹੋ ਕੇ ਲੋਕੀਂ ਕਿ ਰੱਖਦੇ ਕਿ ਸੰਦੇਸ਼ਾਂ ਦਾ ਜਾਉਗੇ ਇਹ ਜੇ ਲੋਕਾਂ ਮੈਂ ਇਹ اپੀਲ ਕਰਾਂਗਾ ਕਿ ਜਿਹੜੇ ਸਕੂਲ ਹੁੰਦੇ ਆ ਮੰਦਰ ਗੁਰਦੁਆਰਿਆਂ ਵਾਂਗ ਹੁੰਦੇ ਆ ਇੱਥੇ ਇਹ ਨੌਲੇਜ ਦਾ ਭੰਡਾਰ ਨੇ ਇੱਥੋਂ ਹਰ ਬੱਚੇ ਨੂੰ ਕੁਝ ਸਿੱਖ ਕੇ ਜਾਣਾ ਔਰ ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਜੇ ਸੋਸਾਇਟੀ 'ਚ ਹੋਣਗੀਆਂ ਤਾਂ ਡੈਫੀਨਿਟਲੀ ਬੱਚੇ ਜਿਹੜੇ ਅੱਜਕੱਲ ਡਿਸਟਰੈਕਟ ਹੋ ਰਹੇ ਨੇ ਜਾਂ ਸੋਸ਼ਲ ਮੀਡੀਆ ਪ੍ਰਤੀ ਜਾਂ ਹੋਰ ਕੁਰੀਤਿਆਂ ਪ੍ਰਤੀ ਉਹਨੂੰ ਛੱਡ ਕੇ ਜਦੋਂ ਅਜਿਹੀ ਐਕਟੀਵਿਟੀਆਂ ਪਾਰਟਿਸਿਪੇਟ ਕਰਦੇ ਆ ਤਾਂ ਕੁਝ ਅੱਛਾ ਸਿੱਖਦੇ ਆ ਔਰ ਮੋਰੈਲੀ ਰਿਚ ਹੁੰਦੇ ਔਰ ਉਹਨਾਂ ਦਾ ਆਪਣਾ ਜਿਹੜਾ ਆਈਕਿਊ ਹੈ ਉਹ ਵੀ ਸ਼ਾਰਪ ਹੁੰਦਾ ਔਰ ਜਿਵੇਂ ਕਿ ਇਨੇ ਨੇ ਆਈਐਸ ਆਈਪੀਐਸ ਜਾਂ ਗੈਸਟ ਆਏ ਸਾਡੇ ਇੱਥੇ ਔਰ ਪੋਲੀਟੀਸ਼ੀਅਨਸ ਆਏ ਉਹਨਾਂ ਦੇਖ ਕੇ ਆਪਣਾ ਰੋਲ ਮਾਡਲ ਬਣਾਉਂਦੇ ਔਰ ਉਹਨਾਂ ਨੂੰ ਫੋਲੋ ਕਰਦੇ ਆ ਉਹਨਾਂ ਵਾਂਗ ਪੜਨਾ ਚਾਹੁੰਦੇ ਆ ਕੁਝ ਬੰਨਣਾ ਚਾਹੁੰਦੇ ਆ ਜਦੋਂ ਬੱਚਾ ਕੁਝ ਵਿਟਨੈਸ ਕਰੇਗਾ ਦੇਖੇਗਾ ਤਾਂ ਆਬਵੀਅਸਲੀ ਆਪਣੀ ਲਾਈਫ ਚ ਅਮਲ ਵੀ ਕਰੇਗਾ ਬੱਚੇ ਚਿਕਨੀ ਮਿੱਟੀ ਹੁੰਦੇ ਆ ਔਰ ਅੱਛੀ ਸ਼ੇਪ ਲੈ ਲੈਂਦੇ ਆ ਜੇ ਐਡਮਿਨਿਸਟ੍ਰੇਸ਼ਨ ਚਾਹੀਏ ਸਕੂਲ ਮੈਨੇਜਮੈਂਟ ਚਾਹੀਏ ਸੰਵਾਦ ਚਾਹੀਏ ਤਾਂ ਇਹਨਾਂ ਬੱਚਿਆਂ ਨੂੰ ਇੱਕ ਅੱਛੀ ਸ਼ੇਪ ਦਿੱਤੀ ਜਾ ਸਕਦੀ ਠੀਕ ਹੈ ਠੀਕ ਹੈ ਥੈਂਕ ਯੂ ਥੈਂਕ ਯੂ